ਲੁਧਿਆਣਾ ਦੇ ਦੁੱਗਰੀ ਇਲਾਕੇ ਦੇ ਵਿੱਚ ਤੜਕਸਾਰ ਇੱਕ ਘਰ ਦੇ ਅੰਦਰ ਚੋਰੀ ਦੀ ਵਾਰਦਾਤ ਨੂੰ ਅਣਪਛਾਤਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਸੀ ਕਿ ਲਗਭਗ ਵੀਹ ਤੋਲੇ ਸੋਨਾ ਅਤੇ ਪੰਜ ਲੱਖ ਰੁਪਏ ਕੈਸ਼ ਚੋਰੀ ਹੋਇਆ ਹੈ। ਪਰਿਵਾਰ ਨੇ ਦੱਸਿਆ ਸੀ ਕਿ ਕਿਸੇ ਪਲਾਟ ਦਾ ਬਿਆਨਾ ਦੇਣ ਦੇ ਲਈ ਉਹਨਾਂ ਦੇ ਵੱਲੋਂ ਕੈਸ਼ ਘਰ ਦੇ ਵਿੱਚ ਰੱਖਿਆ ਗਿਆ ਸੀ ਅਤੇ ਇਸ ਮਾਮਲੇ ਨੂੰ ਹੁਣ ਪੁਲਿਸ ਦੇ ਵੱਲੋਂ ਸੁਲਝਾ ਲਿਆ ਗਿਆ ਹੈ। ਦੱਸ ਦਈਏ ਕਿ ਚੌਵੀ ਘੰਟਿਆਂ ਦੇ ਅੰਦਰ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਲਿਆ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਘਰ ਦੀ ਨੂੰਹ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਦੱਸਿਆ ਗਿਆ ਹੈ ਕਿ ਘਰ ਦੀ ਨੂੰਹ ਦੇ ਵੱਲੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਜੀ ਸਰ, ਕੀ ਮਾਮਲਾ ਸਰ ਜਿਹੜਾ ਇਹ?
ਇਹ ਇੱਕ ਅੱਜ ਸਵੇਰੇ ਇੱਕ ਇਤਲਾਹ ਮਿਲੀ ਸੀ ਥਾਣਾ ਦੁੱਗਰੀ ਦੇ ਵਿੱਚ ਵੀ ਦੁੱਗਰੀ ਦੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਘਰ ਦੇ ਵਿੱਚੋਂ ਜਿਹੜਾ ਅ, ਚੋਰੀ ਹੋਈ ਹੈ। ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਵੀ ਕਾਫੀ ਤੀਹ ਤੋਲੇ ਦੇ ਲਗਭਗ ਜਿਹੜਾ ਔਰਨਾਮੈਂਟਸ ਹੈ ਅਤੇ ਕੁਛ ਜਿਹੜਾ ਸੱਤ ਲੱਖ ਰੁਪਏ ਕੈਸ਼ ਹੈ। ਅਤੇ ਅਸੀਂ ਘਰ ਦੀ ਬਜ਼ੁਰਗ ਲੇਡੀ ਨੇ ਦੱਸਿਆ ਵੀ ਕੁਛ ਦੇਰ ਲਈ ਮੈਂ ਘਰੋਂ ਬਾਹਰ ਗਈ ਸੀ ਅਤੇ ਮੇਰੇ ਉੱਥੇ ਚੋਰੀ ਹੋ ਗਈ। ਇਹਦੇ ਵਿੱਚ ਸਾਡੇ A C P south mister Ashok ਅਤੇ ਸਾਡੇ ਐਸ ਐਚ ਓ ਦੁੱਗਰੀ, ਇਹਨਾਂ ਨੇ ਬੜੀ ਮਿਹਨਤ ਕੀਤੀ ਇਹਨਾਂ ਦੀ ਟੀਮ ਨੇ, ਅਤੇ ਇਹਨਾਂ ਨੇ ਇਮੀਡੀਏਟਲੀ ਵਿਦਇਨ ਫੋਰ ਔਰ ਫਾਈਵ ਆਵਰਸ ਜਿਹੜਾ ਇਹ ਕੇਸ ਟਰੇਸ ਕਰ ਲਿਆ, ਜਿਹਦੇ ਵਿੱਚ ਦੋਸ਼ੀ ਜਿਹੜੀ ਹੈ ਲੇਡੀ, ਉਹਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਦੇ ਕੋਲੋਂ ਜਿਹੜੀ ਹੈ ਸਾਰੀ ਬਰਾਮਦਗੀ ਕਰਾ ਲਈ।
ਤੇ ਸਰ, ਕਿਹੜੀ ਜਗ੍ਹਾ ਤੋਂ ਪਕੜੀ ਗਈ ਹੈ ਕਿ ਨਕਦੀ ਕਿੰਨੀ ਸੀ ਤੇ ਕੀ?
ਇਹਨੂੰ ਇਹਨੂੰ ਲੋਕਲ ਦੁੱਗਰੀ ਦੇ ਏਰੀਏ 'ਚੋਂ ਗ੍ਰਿਫਤਾਰ ਕੀਤਾ ਅਤੇ ਇਹਦੇ ਕੋਲੋਂ ਜਿਹੜਾ ਚੋਰੀ ਦੇ ਔਰਨਾਮੈਂਟਸ, ਕੁਛ ਗੋਲਡ ਦੇ, ਕੁਛ ਚਾਂਦੀ ਦੇ ਅਤੇ ਚਾਰ ਲੱਖ ਚਾਰ ਲੱਖ ਸਮਥਿੰਗ ਜਿਹੜਾ ਕੈਸ਼ ਉਹ ਰਿਕਵਰ ਕਰ ਲਿਆ ਗਿਆ।
ਤੇ ਸਰ, ਇਹ ਕਿੱਥੇ ਦੀ ਰਹਿਣ ਵਾਲੀ ਹੈ ਜੀ ਜਿਹੜੀ?
ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਅਤੇ ਹਾਊਸ ਵਾਈਫ ਹੈ।
ਇਹ ਹੈ ਕੌਣ ਹੈ ਜੀ? ਹੈ ਕੌਣ ਸੀ ਉਹਨਾਂ ਦੀ?
ਇਹਦੇ ਉੱਤੇ ਅ, ਕਿਸੇ ਲੋਨ ਸੀ ਜਿਹੜਾ ਇਹਨੇ ਕਰਜ਼ਾ ਜਿਹਾ ਦੇਣਾ ਸੀ, ਉਸ ਕਰਕੇ ਇਹਨੇ ਜਿਹੜਾ ਚੋਰੀ ਕਰਕੇ ਜਿਹੜਾ ਸਾਰਾ ਅ, ਸਿਲਸਿਲਾ ਹੋਇਆ ਅਤੇ ਉਹਦੇ ਵਿੱਚ ਜਿਹੜਾ ਇਹਨੂੰ ਗ੍ਰਿਫਤਾਰ ਕਰਕੇ ਰਿਕਵਰੀ ਕਰ ਲਈ।
ਤੇ ਪੁਲਿਸ ਨੇ ਸਰ ਕਿੰਨੀ ਦੇਰ ਚ ਟ੍ਰੇਸ ਕੀਤਾ ਜੀ?
ਇਹ ਵਿਦਇਨ ਪੰਜ ਛੇ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਐਸ ਐਚ ਓ ਅਤੇ ਸਾਡੀ ਟੀਮ ਨੇ ਅੱਛੀ ਕਾਰਗੁਜ਼ਾਰੀ ਕੀਤੀ ਹੈ, ਜਿਹੜਾ ਉਹ 'ਚ ਟਰੇਸ ਕਰ ਲਿਆ।
ਸਰ, ਇਹ ਨੂੰਹ ਹੈਗੀ ਉਹਨਾਂ ਦੀ, ਪਤਾ ਲੱਗ
ਇਹ ਉਨ- ਉਹਨਾਂ ਦੀ ਨੂੰਹ ਹੈ। ਜਿਹੜਾ ਉਹ ਆਪ ਜਿਹੜਾ ਇਹਨਾਂ ਦਾ ਸਹੁਰਾ ਉਹ ਹੌਕਰ ਹੈ, ਅਖਬਾਰ ਵਗੈਰਾ ਵੇਚਣ ਦਾ ਕੰਮ ਕਰਦਾ ਅਤੇ ਇਹਨਾਂ ਨੇ
ਅਖਬਾਰ।
ਘਰ 'ਚੋਂ ਫੜੇ ਗਏ ਸੀ, ਘਰ ਵੀ ਸੀਗੇ ਜੀ ਜਦੋਂ ਫੜੇ ਗਏ ਸੀ?
ਹਾਂ, ਯੈਸ, ਇਹਨੇ ਇਹ ਇਹਦੇ ਤੋਂ ਫਿਰ ਜਿਹੜੀ ਥੋਰਲੀ ਪੁੱਛਗਿੱਛ ਕਰਨ ਤੋਂ ਬਾਅਦ ਸਾਰਾ ਜਿਹੜੀਆਂ ਕੁਛ ਸਾਡੀਆਂ ਗੱਲਾਂ ਡਾਊਟ ਸੀ ਅਤੇ ਫਿਰ ਉਹ ਤੋਂ ਬਾਅਦ ਇਹਨੇ ਫਿਰ ਕਨਫੈਸ ਕਰ ਲਿਆ ਵੀ ਮੈਂ ਇਹ ਗਲਤੀ ਕੀਤੀ ਹੈ ਅਤੇ ਫਿਰ ਇਹ ਸਾਰੀ ਜਿਹੜੀ ਬਰਾਮਦਗੀ ਕੀਤੀ।
ਤੇ ਸਰ ਕੀ
ਇਹਨੇ ਕੋਈ ਵੇਚਿਆ ਤਾਂ ਨਹੀਂ ਹੈ ਤੇ ਕੋਈ
ਨਹੀਂ, ਇਹ ਅੱਜ ਹੀ ਚੋਰੀ ਹੋਈ ਹੈ ਅਤੇ ਪੰਜ ਛੇ ਘੰਟਿਆਂ 'ਚ ਹੀ ਟਰੇਸ ਹੋ ਗਈ ਅਤੇ ਵੇਚਣ ਦਾ ਮੌਕਾ ਹੀ ਨਹੀਂ ਮਿਲਿਆ।
ਬਸ।
ਜੇ ਇਨ ਕੇਸ ਇਹਦੇ ਵਿੱਚ ਕੋਈ ਡਿਲੇ ਹੁੰਦੀ ਤਾਂ ਫਿਰ ਡੈਫੀਨੇਟਲੀ ਇਹ ਜਿਹੜੀ ਰਿਕਵਰੀ ਨਹੀਂ ਸੀ ਹੋ ਪਾਣੀ।
ਤੇ ਫਿਰ
ਸਰ, ਕੀ ਸੀਗਾ ਜੀ ਇਹਦਾ ਰਿਕਵਰੀ ਚ ਮਿਲਿਆ, ਕੀ ਕੀ ਸੀਗਾ ਇਹਦਾ?
ਰਿਕਵਰੀ ਦੇ ਵਿੱਚ ਕੁਛ ਜਿਹੜੇ ਸੋਨੇ ਦੇ ਗਹਿਣੇ ਹੈ, ਚਾਂਦੀ ਦੇ ਹੈ ਅਤੇ ਚਾਰ ਲੱਖ ਸਮਥਿੰਗ ਜਿਹੜਾ ਕੈਸ਼ ਹੈ।
ਪੂਰੀ ਬਰਾਮਦਗੀ ਹੋਈ ਜੀ, ਪੂਰੀ ਬਰਾਮਦਗੀ ਹੋਈ।
ਠੀਕ ਹੈ ਜੀ।
ਹਾਂ, ਜਿਹੜੀ ਪੂਰੀ ਜਿੰਨੀ ਚੋਰੀ ਹੋਈ ਸੀ ਹੰਡਰਡ ਪਰਸੈਂਟ ਜਿਹੜੀ ਰਿਕਵਰੀ ਕਰ ਲਈ ਗਈ।
ਸਾਰੇ ਨਾਲ ਇਹ ਇਹਦੇ ਨਾਲ ਦਾ ਘਰ ਵਾਲਾ ਵੀ ਨਾਲ ਰਲਿਆ ਸੀ, ਇਕੱਲੀ ਨਹੀਂ ਕਰ ਲਓ।
ਫਿਲਹਾਲ ਇਹਦਾ ਕੱਲੀ ਦਾ ਜਿਹੜਾ ਰੋਲ ਆਇਆ ਸਾਹਮਣੇ, ਹੁਣ ਅਸੀਂ ਇਹਦੀ ਜਿਹੜੀ ਗ੍ਰਿਫਤਾਰੀ ਪਾ ਕੇ ਇਹਦਾ ਰਿਮਾਂਡ ਲੈ ਕੇ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ ਕਿ ਇਹਦੇ ਕਿਸੇ ਵਿੱਚ ਹੋਰ ਦਾ ਰੋਲ ਤਾਂ ਨਹੀਂ।
ਸਰ, ਪਹਿਲਾਂ ਵੀ ਕੋਈ ਮਾਮਲਾ ਹੈਗਾ ਜੀ ਇਸ ਤਰ੍ਹਾਂ ਦਾ?
ਨਹੀਂ, ਇਹ ਹਜੇ ਇਹਦਾ ਪ੍ਰੀਵੀਅਸ ਰਿਕਾਰਡ ਹੈ ਜਾਂ ਕੁਛ ਨਹੀਂ ਹੈਗਾ, ਪਰ ਇਹ ਜਿਹੜੀ ਇਹਨੇ ਕੀਤੀ ਸੀ, ਇਹ 'ਚ ਇਹਦੀ ਗ੍ਰਿਫਤਾਰੀ ਕੀਤੀ ਗਈ।
ਇੱਕ ਸਰ, ਇਹਦੇ 'ਚ ਇਹ ਦੱਸਿਆ ਗਿਆ ਵੀ ਇਹ ਅਖਬਾਰ ਵੇਚਣ ਵਾਲਾ ਸੀਗਾ।
ਇਹਦਾ ਫਾਦਰ ਇਨ ਲਾਅ, ਇਹਦਾ ਸਹੁਰਾ ਜਿਹੜਾ ਇੱਕ ਦਰਮਿਆਨੇ ਪਰਿਵਾਰ ਤੋਂ ਹੈ ਅਤੇ ਅਖਬਾਰ।
ਜੀ। ਜੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।